ਭਾਈ ਮਾਫ ਕਰ ਭਾਈ, ਮਾਰ ਦੋ ਇਹਨੂੰ ਤਾਂ ਮੇਰੇ ਗੋਲੀ ਮਾਰ ਦੇ ਭਾਈ
ਉਹ ਨਹੀਂ ਦੇਣਾ ਹੈਗਾ, ਕਹਿੰਦੀ ਮਰਜ਼ੀ ਲੈ ਆ
ਖੋਲਦਾ ਕਾਹਤੋਂ ਸੀ ਤੂੰ?
ਸਾਲੇ।
ਚੋ ਚੱਟੇ ਵਾਲਾ ਹੈਗਾ।
ਬੈਟਰੀਆਂ ਖੋਲੀਆਂ ਕਾਹਤੋਂ ਨੇ?
ਵੀਰੇ ਕੋਈ
ਇਹਦਾ
ਖੋਲਦਾ ਕਾਹਤੋਂ ਸੀ?
ਪੈਸਾ ਨਹੀਂ ਸੀ ਭਾਈ।
ਉਹ ਖੋਲੀਆਂ ਕਾਹਤੋਂ ਨੇ?
ਆ ਲੈ ਵੀਰੇ, ਮੇਰੇ ਕੋਲ ਕੋਈ ਪੈਸਾ ਨਹੀਂ।
ਦਿਖਾ ਇਹਨੂੰ, ਸੋਹਣੀ ਮਾੜਾ ਬੈਟਰੀਆਂ ਬੂਟਰੀਆਂ ਦਿਖਾ।
ਲੈ ਵੀਰੇ, ਮੈਂ ਗੱਲ ਦਿੰਦਾ ਵੀਰੇ, ਮੇਰੇ ਕੋਲ ਕੋਈ ਪੈਸਾ ਨਹੀਂ।
ਯਾਰ ਤੂੰ ਤਾਂ ਸਾਲਾ ਛੇਤੀ ਖੋਲ।
ਇਧਰੋਂ ਇਧਰੋਂ।
ਇੱਧਰੋਂ ਸਾਈਡ ਤੋਂ।
ਪੈਸਾ ਨਹੀਂ ਭੈਣ ਦਾ ਯਾਰ।
ਨਹੀਂ ਨਹੀਂ, ਜੇ ਪੈਸਾ ਨਹੀਂ ਇਹਦਾ ਮਤਲਬ ਆਹ ਤੈਂ ਖੋਲਿਆ,
ਉਹ ਬੈਟਰੀਆਂ ਥੋੜਾ ਖੋਲੇਗਾ ਤੂੰ?
ਸੌਰੀ ਵੀਰੇ, ਮੈਂ ਮਾਫ ਕਰ, ਮੈਂ ਵੀਰੇ ਮੈਂ ਮੰਨ ਜਾਂਦਾ ਵੀਰੇ।
ਤੈਂ ਖੋਲਿਆ। ਤੈਨੂੰ ਕੋਈ ਡਰ ਨਹੀਂ? ਕੋਲੇ ਵਰਕਸ਼ਾਪ ਆ, ਗ੍ਰੈਡ ਆ, ਤੈਨੂੰ ਕੋਈ ਡਰ ਨਹੀਂ?
ਵੀਰੇ, ਮੈਨੂੰ ਮਾਫ ਕਰ ਦੇ ਵੀਰੇ, ਕੋਈ
ਯਾਰ ਰੋਡ ਚੱਲਦਾ ਵਾ।
ਨਹੀਂ ਨਹੀਂ, ਰੋਡ ਚੱਲਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਪੈਸਾ ਨਹੀਂ।
ਆ ਦੇਖੋ ਜੀ, ਇੱਥੇ ਰੋਡ ਚੱਲਦਾ, ਸ਼ਰੇਆਮ ਚੋਰੀ ਕਰ ਰਿਹਾ ਜੀ ਇਹ।
ਮੈਂ ਕਿਹਾ ਕਿਤੇ ਕੋਈ ਤੁਹਾਡਾ ਇਹਨਾਂ ਦਾ ਰਿਸ਼ਤੇਦਾਰ
ਉਹ ਮੈਨੂੰ ਨਹੀਂ ਪਤਾ ਸੀ, ਮੈਨੂੰ ਤਾਂ ਇਹਨੇ ਕਿਹਾ, ਕਹਿੰਦਾ ਬੰਦਾ ਫੜ ਲਿਆ। ਆਹ ਦੇਖੋ ਜੀ, ਆਹ ਬਾਬੇ ਦੀ ਗੱਡੀ ਸੀਗੀ ਜੀ। ਇਹ ਕੁਦਰਤੀ ਮੁੰਡਾ ਗੱਡੀ ਲੈਣ ਆਇਆ ਸੀ, ਬਾਬਾ ਛੱਡਣ ਆਇਆ ਸੀ। ਆਹ ਮੁੰਡਾ ਉੱਤੋਂ ਦੀ ਚੋਰੀ ਕਰਨ ਲੱਗਿਆ ਹੋਇਆ ਸੀਗਾ।
ਇਹ ਤਾਂ ਮੈਂ ਆ ਗਿਆ ਇੱਕਦਮ ਦੇਖ ਲਿਆ।
ਆਹ ਮੁੰਡੇ ਨੇ ਜੀ ਦੇਖ ਲਿਆ ਕੁਦਰਤੀ, ਇਹ ਤਾਂ
ਮਾਫ ਕਰ ਦੇ ਵੀਰੇ, ਮਾਫ
ਪਿੰਡ ਪਿੰਡ ਕਿਹੜਾ ਵੀਰ ਦਾ?
ਬੱਕਰੀਆਂ ਵਾਲਾ ਮੁੰਡਾ ਜੀ ਇਹ
ਕਰ ਦੇ ਵੀਰੇ,
ਪਿੰਡ ਕਿਹੜਾ ਪਿੰਡ?
ਇਹ ਬੱਕਰੀਆਂ ਵੱਲ ਗੇੜਾ ਮਾਰਨ ਆਇਆ ਸੀ।
ਇਹ ਜਾ ਵੀਰੇ, ਮੇਰੇ ਕੋਲ ਪੈਸਾ ਨਹੀਂ।
ਨਹੀਂ, ਪਿੰਡ ਕਿਹੜਾ ਤੇਰਾ?
ਪੈਸਾ ਨਹੀਂ, ਤੂੰ ਚੂ ਮੰਗ ਲਾ, ਉੱਥੇ ਕੰਮ ਕਰਦੇ ਆ ਬਾਈ, ਕਿਤੇ ਜਾਣਾ ਮੋਟਰਸਾਈਕਲ ਤੂੰ ਆਹ ਚੱਕੀ ਫਿਰਦਾ।
ਪਤਾ ਨਹੀਂ ਸੀ ਭਾਈ, ਮੈਂ ਬਾਬਾ ਜੀ ਕੋਲੇ ਆਇਆ ਸੀ।
ਬਾਬਾ ਜੀ ਭੈਣ ਦੇ ਖਸਮ, ਬਾਬੇ ਕੋਲੇ ਕਿੱਦਾਂ
ਬਾਬਾ ਬਾਬਾ ਨਹੀਂ ਮਾਰ, ਨਹੀਂ ਨਹੀਂ,
ਮਰ ਜੂ ਬਾਬਾ ਜੀ,
ਕਦੋਂ ਦੀ ਬਾਬੇ ਕੋਲ ਭੈਣ ਦੇ ਖਸਮ ਤੂੰ ਬਾਬੇ
ਆਪਾਂ ਮਾਰਨਾ ਨਹੀਂ ਕਿਸੇ ਨੂੰ। ਤੇਰੇ ਮਾਰੀ ਨਹੀਂ ਕਿਸੇ ਨੇ, ਮਾਰੀ ਨਹੀਂ ਹਜੇ।
ਆ ਤੈਨੂੰ ਵੱਢੂਗਾ ਛੱਡਦਾ ਨਹੀਂ ਪੁੱਤ ਅੱਜ ਆ ਤੈਨੂੰ ਵੱਢੂਗਾ, ਨਿੱਕਾ ਨਿੱਕਾ ਕਰਕੇ ਵੱਢੂਗਾ।
ਸਾਰਾ ਦੂਰਾ ਨਾ ਪੈ ਜੇ ਸਾਇਆ।